ਉਸ ਸਿਆਸਤ ਨਾਲ ਜਾਂ ਉਸ ਮੁੱਦੇ ਨਾਲ ਜੁੜਿਆ ਹੋਇਆ, ਚਾਹੇ ਦਿੱਲੀ ਦੇ ਵਿੱਚ ਹੋ ਰਹੀਆਂ ਸਾਰੀਆਂ ਗੱਲਾਂ, ਪਰ ਇਸ ਦਾ ਅਸਰ ਪੂਰੇ ਦੇਸ਼ 'ਚ ਜਾ ਰਿਹਾ, ਕਿਉਂਕਿ ਲੋਕ ਲੋਕ ਸਭਾ ਚੋਣਾਂ ਸਿਰ ਤੇ ਹੈ। ਇੰਡੀਆ ਗੱਠਜੋੜ ਨੇ ਵੀ ਹਾਅ ਦਾ ਨਾਅਰਾ ਮਾਰਿਆ ਕਿ ਤਾਂ ਗਲਤ ਹੈ। ਉਹ arvind kejriwal ਵਾਲਾ, arvind kejriwal ਨੂੰ ਪੰਦਰਾਂ ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ, ਪਰ ਉਹ ਜਾਂਦੇ ਜਾਂਦੇ ਕਹਿ ਲਓ ਜਾਂ ਈਡੀ ਨੂੰ, ਜੋ ਕਿ ਉਹਨਾਂ ਨੇ ਅਦਾਲਤ 'ਚ ਦਿੱਤਾ, ਰਿਕਾਰਡ ਬਣ ਗਿਆ ਕਿ ਉਹਨਾਂ ਨੇ ਦੋ ਹੋਰ ਮੰਤਰੀਆਂ ਦਾ ਨਾਂ ਲੈ ਦਿੱਤਾ ਕਿ ਮੈਨੂੰ ਨਹੀਂ ਸੀ ਰਿਪੋਰਟ ਕਰਦੇ ਉਹ ਜਿਹੜੇ ਉਹ ਵਿਜੇ ਜਿਹੜਾ ਨਾਮ ਦੱਸਿਆ ਉਹਨਾਂ ਨੇ, ਤੇ ਉਹ ਕਹਿੰਦੇ ਵੀ ਆਤਿਸ਼ੀ ਤੇ ਇੱਕ ਹੋਰ ਮੰਤਰੀ ਹੈ, ਉਹਨਾਂ ਦਾ ਨਾਂ ਲੈ ਦਿੱਤਾ। ਹੁਣ ਕੀ ਮੁਸ਼ਕਲਾਂ ਨਾਲ ਦਿਆਂ ਦੀ ਵੀ ਵਧਾਤੀਆਂ ਕੇਜਰੀਵਾਲ ਨੇ, ਆਪ ਤਾਂ ਕੀ ਬਾਹਰ ਆਉਣਾ ਸੀ?
ਸੰਦੀਪ, ਅਸਲ ਦੇ ਵਿੱਚ ਉੱਥੇ ਹੁਣ ਆ ਗਿਆ ਇੱਕ ਤੇ ਪਾਰਟੀ ਕ੍ਰਾਈਸਿਸ 'ਚ ਆ, ਇੱਕ ਦਿੱਲੀ ਸਰਕਾਰ ਕ੍ਰਾਈਸਿਸ ਆ। ਤੇ ਦਿੱਲੀ ਸਰਕਾਰ ਦਾ ਹੁਣ ਮੁੱਖ ਮੰਤਰੀ ਕੌਣ ਬਣੂਗਾ? ਆਪਾਂ ਉਹ ਜਿੱਦਣ ਦੇ ਕੇਜਰੀਵਾਲ ਸਾਹਿਬ ਫੜੇ, ਆਪਾਂ ਕਹਿੰਦੇ ਕਿ sunita kejriwal ਹੀ ਮੁੱਖ ਮੰਤਰੀ ਬਣਨਗੇ। ਔਰ sunita kejriwal ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਹੋ ਸਕਦਾ ਕਿ ਇੱਕ ਮਾਸਟਰ ਸਟ੍ਰੋਕ ਹੋਵੇ, ਕਿਉਂਕਿ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਤਿੱਖੀ ਆ ਉਹ ਆਤਿਸ਼ੀ ਆ, ਇਸ ਕਰਕੇ ਉਹ ਚੈਲੰਜ ਆ ਵੱਡਾ। ਇੱਕ ਵੇਲੇ ਹੁੰਦਾ ਕਿ ਰਾਹ ਪੱਧਰਾ ਵੀ ਕਰਨਾ ਹੁੰਦਾ। ਦੂਜਾ saurav bhardwaj, ਇਹੀ ਆ ਚਾਰ ਇਹਨਾਂ ਦੇ ਪਹਿਲਾਂ ਹੀ ਆ, ਦੋ ਨੂੰ ਦੋ ਦੀ ਜਿਹੜੀ ਉਹਨਾਂ ਨੇ ਜੇਲ੍ਹ ਪੱਕੀ ਕਰਤੀ ਹੈਗੀ ਆ ਕੇਜਰੀਵਾਲ ਸਾਹਿਬ ਨੇ। ਚਾਰ ਕੌਣ ਨੇ? ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਸੰਜੇ ਸਿੰਘ ਤੇ ਹੁਣ ਕੇਜਰੀਵਾਲ ਸਾਹਿਬ ਹੋ ਗਏ, ਦੋ ਹੋਰ ਹੋ ਗਏ ਨਾ, ਮਤਲਬ ਤਿਹਾੜ ਜੇਲ੍ਹ aam aadmi party ਵਾਸਤੇ ਪੱਕੀ ਹੋ ਗਈ। ਹੁਣ ਜਿਹੜਾ ਵਿਜੇ ਨਾਇਰ ਆ, ਵਿਜੇ ਨਾਇਰ ਦੇ ਇੱਥੇ ਵੀ ਬਹੁਤ, ਪੰਜਾਬ ਸੈਕਟਰੀਏਟ ਦੇ ਵਿੱਚ ਵੀ ਬਹੁਤ ਚੇਲੇ ਚਪਕੇ ਬੈਠੇ ਹੈਗੇ ਨੇ, ਉਹਨਾਂ ਨੂੰ ਵੀ ਭਾਜੜਾਂ ਪੈ ਜਾਣਗੀਆਂ। ਹੁਣ ਸਵਾਲ ਇਹ ਹੈ ਕਿ ਆਤਿਸ਼ੀ ਦਾ ਨਾਮ ਕਿਉਂ ਲਿਆ ਹੈਗਾ ਔਰ saurav bhardwaj ਦਾ ਨਾਮ ਕਿਉਂ ਲਿਆ ਹੈਗਾ? ਇਹ ਸਭ ਤੋਂ ਵੱਡਾ ਸਵਾਲ ਆ ਕਿ ਕੇਜਰੀਵਾਲ ਕੀ ਜਿਹੜੇ ਆਪਣੇ ਹੁਣ ਜਿਹੜੇ ਅੱਗੇ ਜਿਹੜੇ ਉਹਨਾਂ ਦੇ ਪਿਆਦੇ ਸੀ ਉਹਨਾਂ ਨੂੰ ਅੱਗੇ ਕਰ ਰਹੇ ਹੈਗੇ ਨੇ ਆਪਣੀ ਸੇਫ ਹੋਣ ਵਾਸਤੇ। ਹੁਣ ਸਵਾਲ ਹੈ ਕਿ ਜੇ ਆਤਿਸ਼ੀ ਔਰ saurav bhardwaj ਵਿਜੇ ਨਾਇਰ ਨੂੰ ਮਿਲੇ ਨੇ, ਉਹ ਕਿਹਦੇ ਕਹਿਣ ਤੇ ਮਿਲੇ ਹੈਗੇ ਨੇ? ਇੱਕ ਮੁੱਖ ਮੰਤਰੀ ਦੇ ਬਿਨਾਂ ਵਿਦਆਊਟ ਪਰਮਿਸ਼ਨ, ਉਹ ਵੀ arvind kejriwal ਵਰਗੇ, ਬਿਨਾਂ ਸਹਿਮਤੀ, ਬਿਨਾਂ ਉਹਨਾਂ ਦੀ ਨੌਲੇਜ ਦੇ ਵਿੱਚ। ਮੈਨੂੰ ਲੱਗਦਾ ਕਿ ਆਤਿਸ਼ੀ ਔਰ saurav bhardwaj ਦੀ ਇੰਨੀ ਹਿੰਮਤ ਹੋਊਗੀ ਕਿ arvind kejriwal ਨੂੰ ਪਤਾ ਨਹੀਂ ਹੋਊਗਾ? ਪਤਾ ਤੇ ਹੈ, ਕਿਉਂਕਿ ਕੈਬਨਿਟ, ਕਿਚਨ ਕੈਬਨਿਟ ਜਿਹਨੂੰ ਕਹਿੰਦੇ ਨੇ, ਉਹ ਸਾਰਾ ਕੁਝ ਹੈ। ਕੇਜਰੀਵਾਲ ਨੂੰ ਸਭ ਤੋਂ ਪਤਾ, ਸਭ ਕੁਝ ਪਤਾ ਕੇਜਰੀਵਾਲ ਨੂੰ। ਦਿੱਲੀ ਕੀ ਛੱਡੋ, ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜਾ ਡੀਸੀ ਲੱਗਾ, ਕਿਹੜਾ ਐਸਐਸਪੀ ਲੱਗਾ, ਕਿਹੜਾ ਡੀਐਸਪੀ ਲੱਗਾ, ਉਹ ਤੇ ਕੇਜਰੀਵਾਲ ਸਾਹਿਬ ਨੂੰ ਵੀ ਪਤਾ ਤੇ ਉਹ ਲੰਡਨ ਬੈਠੇ ਰਾਘਵ ਚੱਢਾ ਸਾਹਿਬ ਨੂੰ ਵੀ ਪਤਾ ਹੈਗਾ। ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਹੋ ਸਕਦਾ ਕਿ ਉਹ ਕੇਜਰੀਵਾਲ ਸਾਹਿਬ ਦੀ ਕੋਈ ਇੱਕ ਆਪਣੀ ਰਣਨੀਤੀ ਹੋਵੇ। ਪਰ ਚਰਚਾ ਇਹ ਹੈ ਕਿ ਕੇਜਰੀਵਾਲ ਸਾਹਿਬ ਦੀ ਮਿਸਿਜ ਸ਼੍ਰੀਮਤੀ sunita kejriwal ਉਹ ਲੋਕਾਂ ਨੂੰ, ਖਾਸ ਕਰਕੇ aam aadmi party ਦੇ ਐਮਐਲਏ ਮੰਤਰੀਆਂ ਨੂੰ ਕਹਿ ਰਹੇ ਕਿ ਸਾਨੂੰ ਛੱਡ ਕੇ ਨਾ ਜਾਇਓ। ਔਰ ਮੈਨੂੰ ਲੱਗਦਾ ਕਿ ਛੱਡਣਾ ਨਹੀਂ ਚਾਹੀਦਾ, ਕਿਉਂਕਿ ਔਖੀ ਘੜੀ ਦੇ ਵਿੱਚ ਜਿਹੜਾ ਕੋਈ ਛੱਡਦਾ ਉਹਨੂੰ ਡਰਪੋਕ ਕਿਹਾ ਜਾਂਦਾ ਹੈਗਾ, ਤੇ ਉਹ ਉਹ ਜੇ ਹੁਣ ਦੇਖਦੇ ਡਰਪੋਕ ਕੌਣ ਕੌਣ ਸਾਬਤ ਹੁੰਦਾ। ਪਰ ਇਹ ਬਹੁਤ ਵੱਡਾ aam aadmi party ਵਾਸਤੇ ਕ੍ਰਾਈਸਿਸ ਹੈ ਕਿ ਆਖਰ ਦਿੱਲੀ ਸਰਕਾਰ ਟੁੱਟ ਜੂਗੀ ਜਾਂ ਕਿਤੇ aam aadmi party ਦੁਫਾੜ ਤੇ ਨਹੀਂ ਹੋ ਜੂਗੀ? ਕਿਉਂਕਿ ਅਜਿਹੇ ਮੌਕੇ ਹੋਰ ਬਹੁਤ ਸਾਰੀਆਂ ਸਿਆਸੀ ਸ਼ਕਤੀਆਂ ਆਪਣੀਆਂ ਖੇਡਾਂ ਖੇਡਣੀਆਂ ਸ਼ੁਰੂ ਕਰ ਦਿੰਦੀਆਂ। ਜਦੋਂ ਹੋਰ ਸਿਆਸੀ ਸ਼ਕਤੀਆਂ ਨੇ ਖੇਡਾਂ ਖੇਡਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਤੇ ਫਿਰ ਪਾਰਟੀ ਟੁੱਟ ਵੀ ਸਕਦੀ ਹੈ। ਤੇ ਇਸ ਕਰਕੇ sunita kejriwal ਦੀ ਵੀ ਸਭ ਤੋਂ ਵੱਡੀ ਇੱਕ ਆਪਸ਼ਨ ਇਹੀ ਹੈ ਕਿ ਕੇਜਰੀਵਾਲ ਦੀ ਵਾਈਫ ਹੀ ਦਿੱਲੀ ਦੇ ਮੁੱਖ ਮੰਤਰੀ ਬਣ ਗਏ ਤੇ ਪਾਰਟੀ ਬਚ ਸਕਦੀ। ਔਰ ਦੇਖੋ ਕਿ ਉਹਨਾਂ ਨੂੰ ਮੰਚ ਤੇ ਬੁਲਾਇਆ ਗਿਆ, ਜਿਹੜਾ ਬੀਤੇ ਦਿਨ ਮੀਟਿੰਗ ਹੋਈ ਆ, ਰੈਲੀ ਹੋਈ ਆ, ਸੋਨੀਆ ਗਾਂਧੀ ਦੇ ਨਾਲ ਬੈਠਣਾ sunita kejriwal ਵਾਸਤੇ ਇੱਕ ਆਪਣੇ ਆਪ 'ਚ ਇੱਕ ਵੱਡੀ ਪ੍ਰਾਪਤੀ ਹੈਗੀ ਆ। ਹਾਲਾਂਕਿ ਹੋ ਸਕਦਾ ਕਿ ਜਿਹੜੀ aam aadmi party ਨੇ ਆਪਣੀਆਂ ਜੜ੍ਹਾਂ ਦੇ ਵਿੱਚ ਆਪ ਹੀ ਕੁਹਾੜੀ ਮਾਰ ਲਈ ਹੈ ਜਾਂ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ ਹੈਗੀ ਆ ਕਿ ਤੁਸੀਂ ਕੇਜਰੀਵਾਲ ਨੂੰ ਨਾਲ ਜੋੜ ਕੇ ਉਹਦੀ ਵਾਈਫ ਨੂੰ ਬਿਠਾ ਕੇ ਤੁਸੀਂ ਕਮਜ਼ੋਰ ਹੋਏ ਹੋ, ਤੁਸੀਂ ਮਜ਼ਬੂਤ ਨਹੀਂ ਹੋਏ। ਕਾਂਗਰਸ ਪਾਰਟੀ ਨੇ, ਸੋਨੀਆ ਗਾਂਧੀ ਨੇ ਦੂਜੀ ਗਲਤੀ ਕਰਤੀ ਕਾਂਗਰਸ ਦੇ ਇਤਿਹਾਸ ਦੇ ਵਿੱਚ। ਇੱਕ ਵਾਰ ਉਹਨਾਂ ਨੇ ਮਮਤਾ ਬੈਨਰਜੀ ਦੇ ਨਾਲ ਸਟੇਜ ਸ਼ੇਅਰ ਕਰਤੀ, ਮਮਤਾ ਬੈਨਰਜੀ ਬੰਗਾਲ ਕੀ ਉਧਰ ਖਾ ਹੀ ਗਈ ਸੀ ਉਹਨਾਂ ਨੂੰ। ਹੁਣ ਸੇਮ ਉਹੀ ਹੋ ਗਿਆ, ਕਿਉਂਕਿ ਤੁਹਾਡੀ ਇੱਕ ਉਹ ਪਾਰਟੀ ਹੈ ਜਿਹਦਾ ਇੱਕ ਆਪਣਾ ਇੱਕ ਸੌ ਸਾਲ ਤੋਂ ਜ਼ਿਆਦਾ ਇਤਿਹਾਸ ਆ, ਆਜ਼ਾਦੀ ਦੇ ਵਿੱਚ ਤੁਹਾਡੀ ਪਾਰਟੀ ਦਾ ਸਭ ਤੋਂ ਵੱਡਾ ਇਤਿਹਾਸ ਆ, ਤੇ ਉਹ ਤੁਹਾਡੇ ਕਰਪਟ ਲੀਡਰਾਂ ਕਰਕੇ, ਤੁਹਾਡੀ ਗਲਤ ਸੋਚ ਕਰਕੇ ਤੁਹਾਡੇ ਮਾੜੇ ਹਾਲਾਤ ਨੇ। ਤੇ ਤੁਸੀਂ ਜਿਹੜੀ ਹਜੇ ਗਿਆਰਾਂ ਸਾਲ ਪੁਰਾਣੀ ਪਾਰਟੀ ਆ, ਤੁਸੀਂ ਉਸ ਤੇ ਟੇਕ ਕਰਕੇ ਬੈਠੇ ਹੋ। ਤੁਹਾਡੀ ਹਰ ਸਟੇਟ ਦੇ ਵਿੱਚ ਤੁਹਾਡੇ ਐਮ ਐਲ ਏ ਨੇ, ਐਮ ਪੀ ਨੇ, ਹਰ ਸਟੇਟ ਦੇ ਵਿੱਚ ਤੁਹਾਡਾ ਵਰਕਰ ਬੈਠਾ, ਪਿੰਡਾਂ 'ਚ ਵਰਕਰ ਬੈਠੇ। ਤੁਹਾਨੂੰ ਲੋੜ ਨਹੀਂ ਸੀ ਕੇਜਰੀਵਾਲ ਦੀ, ਕੇਜਰੀਵਾਲ ਨੂੰ ਤੁਹਾਡੀ ਲੋੜ ਸੀ। ਤੇ ਤੁਸੀਂ ਉਹ ਕੇਜਰੀਵਾਲ ਤੁਹਾਨੂੰ ਤੁਹਾਡੇ ਬਾਰੇ ਕੀ ਕੁਝ ਬੋਲਦਾ, ਸੋਨੀਆ ਗਾਂਧੀ ਬਾਰੇ ਕੀ ਬੋਲਦੇ ਸੀ? ਸਰ
ਇੱਕ ਚਰਚਾ ਤਾਂ ਇਹ ਵੀ ਹੈ ਨਾ, ਕਿਹੜੇ ਬੁੱਧੀਜੀਵੀ ਆ, ਸਿਆਸੀ ਮਾਹਰ ਨੇ, ਉਹ ਇਹ ਕਹਿ ਰਿਹਾ ਕਿ ਕੇਜਰੀਵਾਲ ਦੀ ਲੜਾਈ ਨੂੰ ਜਾਣਬੁੱਝ ਕੇ ਵੱਡਾ ਕਰ ਦਿੱਤਾ ਗਿਆ ਕਿ ਜਿਹਦੇ ਤੋਂ ਡਰ ਹੈ ਮੋਦੀ ਨੂੰ, ਉਧਰ ਗੱਲ ਨਹੀਂ ਹੋ ਰਹੀ ਤੇ ਕੰਪੇਨ ਇਹ ਚਲਾ ਦਿੱਤੀ ਗਈ ਕਿ ਸਭ ਤੋਂ ਵੱਡਾ ਡਰ ਕੇਜਰੀਵਾਲ, ਕਹਿੰਦੇ ਜਿਹੜੇ ਲਾੜੀ ਵੀਹ ਸੀਟਾਂ ਤੇ ਰਹੇ ਆ।
ਇਹਦਾ ਕੋਈ ਨਹੀਂ ਕਿ ਇਹ ਕਾਂਗਰਸ ਪਾਰਟੀ ਨੇ ਗਲਤੀ ਤੇ ਗਲਤੀ ਕੀਤੀ ਹੈਗੀ ਆ। ਬੀਜੇਪੀ ਨੂੰ ਨਾ ਤੇ ਕੇਜਰੀਵਾਲ ਸਾਹਿਬ ਦਾ ਡਰ ਲੱਗਦਾ, ਨਾ ਕਾਂਗਰਸ ਦਾ ਡਰ ਲੱਗਦਾ। ਕਾਂਗਰਸ ਤੇ ਆਪ ਹੀ ਡਰੀ ਹੋਈ ਪਾਰਟੀ ਆ। ਕਾਂਗਰਸ ਤੇ ਆਪ ਹੀ ਇੱਕ ਉਸ ਹਾਲਾਤ ਉਸ ਹੋ ਗਏ, ਉਹਦਾ ਹਸ਼ਰ ਤੇ ਨਸ਼ਰ ਇੰਨਾ ਮਾੜਾ ਹੈਗਾ ਤੇ ਉਹਨੂੰ ਕਿ ਉਹਨੂੰ ਮੋਦੀ ਨੂੰ ਕੋਈ ਡਰ ਨਹੀਂ ਇਹਨਾਂ ਤੋਂ ਹੈਗਾ। ਡਰ ਇਹ ਨਹੀਂ ਹੁੰਦਾ ਕਿ ਕੇਜਰੀਵਾਲ ਨੂੰ ਫੜ ਲਿਆ ਜਾਂ ਕਿਸੇ ਕਾਂਗਰਸ ਨੂੰ ਫੜ ਲਿਆ, ਡਰ ਤੁਹਾਡੀ ਨੀਅਤ ਦਾ ਹੁੰਦਾ, ਤੁਹਾਡੀ ਨੀਤੀ ਦਾ ਹੁੰਦਾ। ਤੇ ਕਾਂਗਰਸ ਪਾਰਟੀ ਕੋਲ ਨਾ ਨੀਤੀ ਆ, ਨਾ ਨੀਅਤ ਆ ਤੇ ਨਾ ਲੀਡਰ ਆ। ਜਿਸ ਪਾਰਟੀ ਕੋਲ ਆਪਣੀ ਕੋਈ ਨੀਤੀ ਨਾ ਹੋਵੇ, ਨੀਅਤ ਨਾ ਹੋਵੇ, ਲੀਡਰ ਨਾ ਹੋਵੇ ਨਾ, ਉਹ ਨਹੀਂ ਆ। ਉਹ ਕਹਿੰਦੇ ਤੁਹਾਡੇ ਕੋਲ ਚਾਰ ਚੀਜ਼ਾਂ ਚਾਹੀਦੀਆਂ। ਤੁਹਾਡੇ ਕੋਲ ਮੈਸੇਂਜਰ, ਤੁਹਾਡਾ ਮੈਸੇਂਜਰ ਕੌਣ ਆ? ਠੁੱਸ। ਮੈਸੇਜ ਤੁਹਾਡਾ ਕਲੀਅਰ ਨਹੀਂ ਹੈਗਾ, ਮਸਲ ਮਤਲਬ ਪਾਵਰ ਤੁਹਾਡੇ ਕੋਲ ਨਹੀਂ ਆ, ਮਨੀ ਤੁਹਾਡੇ ਕੋਲ ਨਹੀਂ ਹੈ। ਇਹ ਚਾਰ ਚੀਜ਼ਾਂ ਅਗਰ ਤੁਹਾਡੇ ਕੋਲ ਚਾਰ ਐਮ ਨਹੀਂ ਹੈ, ਜਿਹੜਾ ਜਿਸ ਨੇ ਵੀ ਇਹ ਫਾਰਮੂਲਾ ਬਣਾਇਆ, ਮਨੀ, ਮਸਲ, ਮੈਸੇਂਜਰ ਤੇ ਮੈਸੇਜ, ਤੁਸੀਂ ਕੀ ਕਰ ਲੋਗੇ? aam aadmi party ਦੇ ਵੀ ਆ ਇਹੀ ਸਥਿਤੀ ਆ ਗਿਆ। ਇਸ ਕਰਕੇ ਜਿਹੜੀ ਇਹ ਰੈਲੀ ਹੋਈ ਹੈ, ਰੈਲੀ ਤੇ ਇਹ ਹੁੰਦਾ ਨਾ ਕਿ ਇਕੱਠੇ ਹੋ ਜਾਓ ਜੀ। ਇਕੱਠੇ ਕਾਹਦੇ ਵਾਸਤੇ ਹੋਗੇ? ਇਸ ਟਾਈਮ ਤੇ ਸਵਾਲ ਹੈ ਕਿ narendra modi ਵਰਸਸ ਹੂ। ਹੂ ਕੌਣ ਆ? ਨਾ ਰਾਹੁਲ ਗਾਂਧੀ ਆ, ਨਾ ਖੜਗੇ ਸਾਹਿਬ ਆ, ਨਾ ਸ਼ਸ਼ੀ ਥਰੂਰ ਆ, ਨਾ ਨਤੀਸ਼ ਕੁਮਾਰ ਆ, ਨਾ ਉਹ ਸ਼ਰਦ ਪਵਾਰ ਆ, ਨਾ ਮਮਤਾ ਬੈਨਰਜੀ ਆ, ਨਾ arvind kejriwal। ਕੌਣ ਆ?
ਤੁਸੀਂ ਤੇ ਆਪਣੀ ਆਪਣੀ ਇੱਜ਼ਤ ਬਚਾ ਲਓ ਨਾ, ਆਪਣੀਆਂ ਆਪਣੀਆਂ ਸੀਟਾਂ ਬਚਾ ਲਓ। ਹੁਣ ਤੁਸੀਂ ਇਹ ਕਿ ਪਹਿਲਾਂ ਅਰਵਿੰਦ ਕੇਜਰੀਵਾਲ ਸਾਹਿਬ ਕੀ ਕਹਿੰਦੇ ਸੀ, ਇਹ ਚੋਰਾਂ ਦਾ ਟੋਲਾ, ਇਹ ਠੱਗਾਂ ਦਾ ਟੋਲਾ। ਹੁਣ ਮਤਲਬ ਸਾਰੇ ਚੋਰ ਜਾਂ ਠੱਗ ਇਕੱਠੇ ਹੋ ਗਏ ਨੇ। ਇਸ ਕਰਕੇ ਮੈਨੂੰ ਲੱਗਦਾ ਕਿ ਇੰਡੀਆ ਗੱਠਜੋੜ ਦਾ ਇੰਨਾ ਨਹੀਂ ਆ ਕਿ ਉਹ ਬੀਜੇਪੀ ਜਾਂ ਮੋਦੀ ਦਾ ਮੁਕਾਬਲਾ ਕਰੇ। ਹਾਂ, ਬੀਜੇਪੀ ਵੀ ਇੰਨੀ ਹੁਣ ਸਟਰੋਂਗ ਨਹੀਂ ਹੈਗੀ ਕਿ ਉਹ ਚਾਰ ਸੌ ਸੀਟਾਂ ਆ ਜਾਣ, ਕਿਉਂਕਿ ਉਹਨਾਂ ਨੂੰ ਤੇ ਬਗਾਨੀਆਂ ਵਿਸਾਖੀਆਂ ਦੀ ਲੋੜ ਪੈ ਗਈ, ਬਗਾਨੀ ਪਾਰਟੀ ਦੇ ਲੀਡਰਾਂ ਦੀ ਲੋੜ ਪੈ ਗਈ। ਜਿੱਦਾਂ ਹਰਿਆਣੇ ਤੋਂ ਦਸਾਂ ਚੋਂ ਛੇ ਆ, ਪੰਜਾਬ ਚੋਂ ਪ੍ਰਨੀਤ ਕੌਰ ਬਾਹਰਲੀ, ਰਿੰਕੂ ਬਾਹਰਲਾ, ਉਹ ਰਵਨੀਤ ਬਿੱਟੂ ਬਾਹਰਲਾ, ਹਨਾ, ਇਹ ਤਾਂ ਬਾਹਰਲੇ ਹੀ ਆ। ਤੇ ਇਸ ਕਰਕੇ ਪੰਜਾਬ 'ਚ ਵੀ ਇਹ ਸਾਰੇ ਹੀ ਆ। ਪਰ ਸਵਾਲ ਇਹ ਹੈ ਕਿ ਜਿਹੜਾ ਕੇਜਰੀਵਾਲ ਵਾਲਾ ਇਹ ਬਹੁਤ ਵੱਡਾ ਕ੍ਰਾਈਸਿਸ ਆ। aam aadmi party ਤੇ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਇੱਕੋ ਜਿਹੇ ਹਾਲਾਤ ਹੋ ਗਏ। ਜਿਹੜੀਆਂ ਵੀਹ ਸੀਟਾਂ ਵੀਹ ਸੀਟਾਂ ਵਾਲੇ ਪਾਰਟੀ ਨੂੰ ਜਿਹੜੇ ਇਸ ਟਾਈਮ ਤਿੰਨ ਸੌ ਤਿੰਨ ਸੀਟਾਂ ਲੈ ਕੇ ਬੈਠੇ, ਉਹਨਾਂ ਨੂੰ ਕਾਹਦੀ ਚਿੰਤਾ ਹੈਗੀ ਨਾ? ਉਹ ਹੈ ਕਿ ਉਹ ਹੋ ਸਕਦਾ ਕਿ ਬੀਜੇਪੀ ਤਾਨਾਸ਼ਾਹੀ ਹੈ, ਸਾਬਤ ਹੋ ਚੁੱਕਾ ਹੈਗਾ ਕਿ ਇਹ ਨਹੀਂ ਹੈ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਹੀ ਕਰਪਟ ਹੈ। ਕਰਪਸ਼ਨ ਕੋਈ ਵੀ ਪਾਰਟੀ ਕਰੇ, ਕੋਈ ਵੀ ਲੀਡਰ ਕਰੇ, ਉਹ ਦੇਸ਼ ਵਾਸਤੇ ਮਾੜੀ ਹੈਗੀ ਆ। ਪਰ ਸਵਾਲ ਹੈ ਕਿ ਕੀ ਸਿਰਫ ਆਪੋਜੀਸ਼ਨ ਦੇ ਲੀਡਰ ਹੀ ਕਰਪਟ ਨੇ? ਕੀ ਜਿਹੜੇ ਬੀਜੇਪੀ ਦੇ ਨਾਲ ਜੁੜੇ ਹੋਏ ਨੇ ਉਹ ਕਰਪਟ ਨਹੀਂ? ਜਿਹੜੇ ਤੁਸੀਂ ਕੰਪਨੀਆਂ ਦੇ ਛਾਪੇ ਮਰਵਾਏ ਨੇ, ਫਿਰ ਉਹਨਾਂ ਨੇ ਤੁਹਾਨੂੰ ਇਲੈਕਟੋਰਲ ਬੌਂਡ ਦਿੱਤੇ ਹੈਗੇ, ਉਹ ਕਰਪਸ਼ਨ ਨਹੀਂ ਹੈਗੀ? ਕਰਪਸ਼ਨ ਤੇ ਸਾਰੀ ਹੈ। ਜਿਹੜਾ ਤੁਸੀਂ ਪ੍ਰਚਾਰ ਕੀਤਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ, ਉਹ ਡੇਲੀ ਚੌਵੀ ਦੀਆਂ ਇਲੈਕਸ਼ਨ ਜਦੋਂ ਦੀ ਅਨਾਉਂਸ ਹੋਈ ਆ, ਪਰ ਡੇ ਜਿਹੜੇ ਵੈਬ YouTube ਤੇ ਇੱਕ ਕਰੋੜ ਰੁਪਈਆ ਐਡ ਦੇ ਰਹੇ ਆ ਬੀਜੇਪੀ ਵੱਲੋਂ, ਉਹ ਕਰਪਸ਼ਨ ਉਹ ਕਿੱਥੋਂ ਆਇਆ ਹੈ ਨਾ? ਇਹ ਕਰਪਸ਼ਨ ਤੇ ਹਰ ਤਰ੍ਹਾਂ ਦੀ ਹੈਗੀ ਆ। ਤੇ ਇਸ ਕਰਕੇ ਕ੍ਰਾਈਸਿਸ ਬਹੁਤ ਵੱਡਾ ਇਸ ਟਾਈਮ ਹੈ aam aadmi party ਵਾਸਤੇ। ਕਿ ਹੁਣ ਸਵਾਲ ਇਹ ਹੈ ਕਿ ਕੇਜਰੀਵਾਲ ਸਾਹਿਬ ਕਹਿੰਦੇ ਮੈਨੂੰ ਜੇਲ੍ਹ ਦੇ ਵਿੱਚ ਭਗਵਤ ਗੀਤਾ ਚਾਹੀਦੀ ਹੈਗੀ ਆ ਜਾਂ ਰਮਾਇਣ ਚਾਹੀਦੇ ਹੈਗੇ, ਜਾਂ ਵੀ ਕਿਵੇਂ
ਡਿਸਾਈਡ ਪ੍ਰਾਈਮ ਮਿਨਿਸਟਰ,
ਹਾਂ, ਡਿਸਾਈਡ ਪ੍ਰਾਈਮ ਮਿਨਿਸਟਰ ਜਿਹੜੀ ਕਿਤਾਬ ਹੈ ਨਾ, ਇਹ ਚਾਹੀਦੀਆਂ ਹੈਗੀਆਂ। ਹੁਣ ਦੇਖੋ ਭਗਵਤ ਗੀਤਾ ਔਰ ਰਮਾਇਣ ਹੈ ਨਾ, ਕੀ ਉਹ ਜਿਹੜੇ ਕੇਜਰੀਵਾਲ ਸਾਹਿਬ ਨੇ ਪਹਿਲਾਂ ਨਹੀਂ ਪੜ੍ਹੀ ਹੋਏਗੀ, ਜਾਂ ਜਿਹੜੀਆਂ ਤਿੰਨ ਕੁ ਮੰਗੇ ਹੈਗੇ ਨੇ ਭਗਵਤ ਗੀਤਾ ਔਰ ਰਮਾਇਣ, ਉਹ ਤੀਜੀ ਜਿਹੜੀ ਕਿਤਾਬ ਆ ਨਾ, ਉਹ ਉਹ ਦੋ ਜਿਹੜੀਆਂ ਪਵਿੱਤਰ ਨੇ ਭਗਵਤ ਗੀਤਾ ਔਰ ਰਮਾਇਣ, ਉਹ ਜਿਹੜੀਆਂ ਜੇਲ੍ਹ ਦੇ ਵਿੱਚ ਮੰਗਵਾਈਆਂ, ਕੀ ਉਹ ਜਿਹੜੀ ਹਿੰਦੂ ਸਾਈਕੀ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਆ ਕਿ ਦੇਖੋ ਜੀ ਮੈਂ ਜੇਲ੍ਹ ਦੇ ਵਿੱਚ ਵੀ ਭਗਵਤ ਗੀਤਾ ਪੜ੍ਹਾਂਗਾ ਤੇ ਰਮਾਇਣ ਵੀ ਪੜ੍ਹਾਂਗਾ ਨਾ? ਉਹ ਇਹ ਵੀ ਇੱਕ ਅੱਜ ਕੱਲ੍ਹ ਕਿਉਂਕਿ ਇਹ ਪੋਲੀਟੀਕਲ ਪਾਰਟੀਆਂ ਦੇ ਵਾਸਤੇ ਸਭ ਤੋਂ ਵੱਡਾ ਕਿ ਉਹ ਵੋਟਰਾਂ ਨੂੰ ਸਮਝਦੇ ਹੈਗੇ ਕਿ ਇਹ ਬੇਵਕੂਫ ਨੇ, ਜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਭਾਵਨਾਵਾਂ ਤੇ ਕੰਟਰੋਲ ਕਰਨ ਵਾਸਤੇ ਇਹ ਸਾਰੀਆਂ ਨਾ ਸਿਆਸੀ ਪੈਂਤੜੇ ਨੇ। ਮੰਦਰਾਂ ਦੇ ਵਿੱਚ ਜਾਣਾ, ਗੁਰਦੁਆਰਿਆਂ ਦੇ ਵਿੱਚ ਜਾਣਾ, ਮਸਜਿਦਾਂ ਵਿੱਚ ਜਾਣਾ, ਗਿਰਜਾ ਘਰ ਜਾਣਾ ਹੈਗਾ ਨਾ, ਇਹੀ ਹੈ। ਕਿਉਂਕਿ ਚੋਣਾਂ ਵੇਲੇ ਤੁਹਾਨੂੰ ਸਾਰੇ ਭਗਵਾਨ ਚੇਤੇ ਆ ਜਾਂਦੇ ਨੇ, ਤੁਹਾਨੂੰ ਗੁਰੂ ਘਰ ਚੇਤੇ ਆ ਜਾਂਦੇ ਨੇ, ਤੁਹਾਨੂੰ ਦੇਵੀ ਦੇਵਤਾ ਚੇਤੇ ਆਉਂਦੇ ਨੇ, ਉਹ ਅੱਗੋਂ ਪਿ- ਪਿੱਛੋਂ ਨਹੀਂ ਆਉਂਦੇ। ਔਰ ਫਿਰ ਜਦੋਂ ਤੁਸੀਂ ਅ, ਜਾਂਦੇ ਜੇ ਧਾਰਮਿਕ ਸਥਾਨਾਂ ਤੇ ਜਾਂਦੇ, ਨਾਲ ਤੁਹਾਡੇ ਨਾਲ ਟੀਵੀ ਵਾਲੇ ਵੀ ਜਾਂਦੇ ਨੇ, ਟੀਮਾਂ ਵੀ ਜਾਂਦੀਆਂ ਕਿ ਦੇਖੋ ਮੱਥਾ ਟੇਕ ਲਿਆ, ਟਿੱਕਾ ਲਵਾ ਲਿਆ, ਪ੍ਰਸ਼ਾਦ ਲੈ ਲਿਆ, ਜੁੱਤਿਆਂ ਦੀ ਸੇਵਾ ਕਰ ਲਈ ਹੈਗੀ ਆ, ਬਰਤਨ ਵੀ ਧੋ ਲਏ ਨੇ, ਭਾਂਡੇ ਵੀ ਮਾਂਜ ਲਏ। ਇਹ ਸਾਰੀਆਂ ਕਿਉਂਕਿ ਲੋਕਾਂ ਨੂੰ, ਲੋਕਾਂ ਦੀਆਂ ਜਜ਼ਬਾਤਾਂ ਨੂੰ ਕੰਟਰੋਲ ਕਰਨਾ ਜਾਂ ਜਜ਼ਬਾਤਾਂ ਦੇ ਨਾਲ ਖਿਲਵਾੜ ਕਰਨਾ, ਇਹ ਸਾਰੇ ਚੀਜ਼ਾਂ ਦੇ ਪੋਲੀਟੀਕਲ ਡਰਾਮੇ ਨੇ।